ਹਾਂਜੀ, ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂ ਹਾਂ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਔਰ ਗੁਰਵਿੰਦਰ ਭਾਈ, ਪਸ਼ੂ ਵੇਚ ਗਏ ਉਹਦੇ ਤਕਰੀਬਨ?
ਹਾਂਜੀ, ਉਦੋਂ ਵੇਖ ਗਏ ਸੀ ਵੀਰ।
ਠੀਕ ਆ ਵੀਰ।
ਹਾਂਜੀ
ਤੇ ਅੱਜ 4 ਪਸ਼ੂ ਆ, 3 ਗੱਭਣ ਤੇ ਇੱਕ ਸੂਈ ਸਵਾਈ ਝੋਟੀ ਦਿਖਾ ਦਾਂਗੇ।
ਹਾਂਜੀ ਹਾਂਜੀ,
ਠੀਕ ਆ। ਤੇ ਮੱਝਾਂ ਅੱਜ ਵੀ ਮੈਨੂੰ ਲੱਗਦਾ ਵੀ ਸਾਰੀਆਂ ਚੰਗੀਆਂ ਵੱਡੀਆਂ ਮੱਝਾਂ ਨੇ।
ਬਹੁਤ ਸੋਹਣੀਆਂ ਮੱਝਾਂ ਅੱਜ ਵੀ।
ਠੀਕ ਆ। ਸੋ ਬੂਰੀ ਆਪਾਂ ਉਦੋਂ ਵੀ ਦਿਖਾਈ ਸੀਗੀ ਇੱਕ, ਲਓ ਵੀ।
ਹਾਂਜੀ, ਉਦੋਂ ਵੀ ਬੂਰੀ ਵਿਖਾਈ ਸੀ।
ਠੀਕ ਆ।
ਹਾਂ,
ਅੱਜ ਇੱਕ ਦੋਸਤੋ ਬੂਰੀ ਨੀਲੀ ਦੀ ਬਿਲਕੁਲ ਇੱਕ ਹੋਰ ਤੁਹਾਨੂੰ ਆਹ ਝੋਟੀ ਦਿਖਾ ਦਾਂਗੇ। ਠੀਕ ਆ। ਤੇ ਗੁਰਵਿੰਦਰ ਵੀਰ, ਇੱਥੋਂ ਸਟਾਰਟ ਕਰ ਲਈਏ ਪਹਿਲਾਂ।
ਠੀਕ ਹੈ ਜੀ।
ਕੀ ਇਹਦੀ ਡਿਟੇਲ ਆ ਵੀਰ? ਸੂਆ ਕਿੰਨਵਾਂ ਸੂਰੀ ਆ?
ਇਹ ਵੀਰੇ ਯਾਰ ਹੁਣ ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਤੀਜਾ ਸੂਆ ਇਸ ਮੱਝ ਨੇ ਸੂਣਾ, ਬੂਰੀ ਨੀਲੀ ਦੀ ਮੱਝ ਆ, ਵੱਡੇ ਪੱਲੇ ਦੀ ਆ।
ਹਾਂਜੀ। ਇਹ ਦੂਜੇ ਸੂਏ ਨੇ 16 ਕਿਲੋ ਦੁੱਧ ਦਿੱਤਾ ਵਾ।
ਠੀਕ ਆ। ਦੂਜੇ ਚ।
ਹਾਂਜੀ, ਦੂਜੇ ਸੂਏ, ਹੁਣ ਇਹ ਕਿ ਤੀਜਾ ਸੂਣਾ ਇਹਨੇ।
ਠੀਕ ਆ।
ਹਾਂ ਹਾਂ ਹਾਂ, ਬਹੁਤ ਵਧੀਆ ਜੀ।
ਤੇ ਵਧੀਆ ਚੰਗੀ ਮਿਲਕਿੰਗ ਕਰਾਈ ਫਿਰ। ਸੋ ਬਾਕੀ ਦੋਸਤੋ ਵੱਡੇ ਸਰੀਰਕ ਢਾਂਚੇ ਦੀ ਆ, ਤੁਹਾਨੂੰ ਜਿਹੜਾ ਪਿੱਠ ਪੁੱਠੇ ਤੋਂ ਆਪਾਂ ਤੁਹਾਨੂੰ ਆਹ ਦਿਖਾਉਣੇ ਆ, ਕਰੋ ਚੈੱਕ। ਵੱਡੇ ਪੱਲੇ ਦੀ ਮੈਂ ਆ ਦੋਸਤੋ, ਬਿਲਕੁਲ ਚੌੜੇ ਪਿੱਠ ਪੁੜੇ ਦੀ ਆ ਤੇ ਆਰਡਰ ਕੁਆਲਿਟੀ ਬਿਲਕੁਲ ਤੁਸੀਂ ਆ ਵੇਖੋ। ਦਿਨ ਕਿੰਨੇ ਕੁ ਅਜੇ ਲੈ ਜੂ?
ਦਿਨ ਵੀਰੇ ਅਜੇ 5-6 ਲੈਂਦੀ ਆ।
5-6।
ਪੰਜ ਕੁ ਤਾਂ ਦਿਨ ਰਹਿੰਦੇ, ਮਤਲਬ ਦਿਨ ਪੂਰੇ ਹੋਣ ਚ ਰਹਿੰਦੇ ਆ। ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ ਆ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, 5-6 ਦਿਨ ਪੂਰੇ ਹੋਣ ਦੇ ਵਿੱਚ ਰਹਿੰਦੇ ਆ। ਬਾਕੀ ਜਿੱਦਾਂ ਕਿ ਆਪਾਂ ਦੇਖਦੇ ਆ ਦੋਸਤੋ, ਪੂਰੀ ਮੱਝ ਰਾਜੀ ਆ। ਠੀਕ ਆ। ਵਜਨ ਲੋਡ ਵਾਲੀ ਆ, ਕੋਈ 2 ਦਿਨ ਉੱਪਰ ਵੀ ਲੈ ਕੇ ਸੂ ਸਕਦੀ ਆ। ਠੀਕ ਆ। ਤੇ ਆਰਡਰ ਕੁਆਲਿਟੀ ਤੁਹਾਨੂੰ ਬਾਹਰ ਤੋਰ ਕੇ ਆਪਾਂ ਤਸੱਲੀ ਨਾਲ ਦਿਖਾਉਣੇ ਆ। ਠੀਕ ਆ ਜੀ। ਫੇਸ ਕੁਆਲਿਟੀ ਦਿਖਾਵਾਂਗੇ, ਬਾਕੀ ਥਣ ਥੁਣ ਵੇਖੋ। ਠੀਕ ਆ ਜੀ। ਥਣ ਲੇਵੇ ਦੀ ਪੂਰੀ ਸਫਾਈ ਆ। ਲਿਆਓ ਵੀਰ ਜੀ ਗੁਰਵਿੰਦਰ, ਕੱਢ ਲਓ ਬਾਹਰ।
ਡੰਡ ਪੀਜ ਲਈ।
ਆਹ ਦੇਖੋ ਜੀ। ਠੀਕ ਆ ਜੀ। ਤੇ ਠੀਕ ਆ ਜੀ। ਹਾਈਟ ਦੀ ਗੱਲ ਕਰ ਲਈਏ ਦੋਸਤੋ, ਕੱਦ ਕਾਠ ਫੁੱਲ ਬੜਾ ਫੁੱਲ ਵੱਡੀ ਹਾਈਟ ਆ। ਠੀਕ ਆ। ਤੇ ਹਾਈਟ ਵਾਲੇ ਪਾਸਿਓਂ ਪੂਰੀ ਰਿਕਾਰਡ ਤੋੜ ਚੀਜ਼ ਆ, ਰਾਜੀ, ਵਜਨ ਲੋਡ ਪੂਰਾ। ਤੇ ਆਹ ਤੁਸੀਂ ਵੇਖ ਸਕਦੇ, ਮਾਰਕਿੰਗ ਦੀ ਗੱਲ ਕਰ ਲਓ ਦੋਸਤੋ, ਬਿਲਕੁਲ ਸਾਰ ਤੇ ਨਿਸ਼ਾਨ, ਅੱਖ ਬਿੱਲੀ ਮਣਕੀ, ਬੱਗੀ ਮੁੱਛ, ਨਾਸ, ਮੱਥਾ ਬੱਲਾ, ਚਾਰੇ ਪੈਰ ਧੋਤੇ। ਠੀਕ ਆ। ਹਰ ਪਾਸਿਓਂ ਪੂਰੀ ਕੁਆਲਿਟੀ ਆ। ਬਾਕੀ ਬਿਲਕੁਲ ਤੁਹਾਡੇ ਸਾਹਮਣੇ ਤੁਸੀਂ ਆ ਦੇਖ ਰਹੇ ਹੋ। ਠੀਕ ਆ ਜੀ। ਆਹ ਦੇਖੋ, ਆਹ ਦੇਖੋ।
ਲੈ ਤਾਂ
ਠੀਕ ਹੈ ਜੀ। ਅੱਛਾ ਗੁਰਵਿੰਦਰ ਭਾਈ, ਐ ਨੂੰ ਤੋਰ ਲਿਆ ਜੇ ਮਾੜਾ ਜਿਹਾ, ਉਹਨੂੰ ਲੈ ਜਾ। ਠੀਕ ਹੈ। ਹਜੇ 5-6 ਦਿਨ ਦਾ ਜਿਹੜਾ ਦੋਸਤੋ ਆਈਡੀਆ ਕੋਈ ਵੀਰ ਮੰਨ ਕੇ ਸੌਦਾ ਕਰੇ। ਠੀਕ ਆ। ਕਿਉਂਕਿ ਦਿਨ ਹਜੇ 5-6 ਕੱਢ ਜਾਊਗੀ ਆਰਾਮ ਨਾਲ। ਆਹ ਲਓ ਜੀ, ਆਹ ਲਿਓ ਜੀ, ਆਹ ਐ ਨੂੰ ਕਰ ਲਓ ਜੀ, ਐ ਨੂੰ ਗੁਰਵਿੰਦਰ ਵੀਰ ਮੂੰਹ ਦਿਖਾ ਦਿਆ ਜੀ ਬਸ ਇੱਥੇ। ਆਹ ਲਓ ਜੀ।
ਠੀਕ ਆ ਜੀ। ਸੋ ਕਾਫੀ ਸੋਹਣੀ ਆ ਦੋਸਤੋ, ਫੇਸ ਕੁਆਲਿਟੀ ਕਾਫੀ ਸੋਹਣੀ ਆ, ਸ਼ੌਕੀਨ ਵੀ ਕਾਫੀ ਆ। ਸੋ ਅਡਰ ਕੁਆਲਿਟੀ ਚੰਗੀ ਆ। ਬਾਕੀ ਦੂਜੇ ਸੂਬੇ ਦੇ ਵਿੱਚ ਵੀਰ ਨੇ ਦੱਸਤਾ ਵੀ 16 ਲੀਟਰ ਦੀ ਮਿਲਕਿੰਗ ਆ ਇਸ ਮੱਝ ਨੇ ਕਰਾਈ ਆ, ਠੀਕ ਆ। ਤੇ ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ, ਜਿਹੋ ਜਿਹੇ ਹਵਾਨੇ ਦੀ ਦੇਖ ਆ, ਅਡਰ ਕੁਆਲਿਟੀ ਆ, ਠੀਕ ਆ। ਹਾਂਜੀ, ਲੈ ਜਾਓ ਜੀ। ਆਹ ਦੇਖੋ, ਠੀਕ ਆ। ਅੱਛਾ ਗੁਰਵਿੰਦਰ ਵੀਰੇ, ਡਿਮਾਂਡ ਕੀ ਰਹੂਗੀ ਇਹਦੀ?
ਡਿਮਾਂਡ ਵੀ ਫੋਨ ਤੇ ਕਰ ਲਾਂਗੇ।
ਫੋਨ ਤੇ ਸਾਰੇ ਪਸ਼ੂਆਂ ਦੀ ਲਗਭਗ?
ਹਾਂਜੀ, ਸਾਰਿਆਂ ਦੀ ਫੋਨ ਤੇ ਕਰ ਲਾਂ, ਕਿਉਂਕਿ ਸਾਡੇ ਕੋਲ ਵਪਾਰੀ ਵੀ ਆਉਂਦਾ ਵਾ ਲੈਣ, ਹਨਾ ਜੀ।
ਅੱਛਾ ਜੀ,
ਹਾਂ, ਫਿਰ ਉਹ ਹਿਸਾਬ ਨਾਲ ਫਿਰ ਹੁੰਦਾ, ਕੋਈ ਨਹੀਂ ਕਰ ਲਾਂਗੇ।
ਠੀਕ ਆ ਜੀ। ਸੋ ਦੋਸਤੋ, ਜਿੱਦਾਂ ਕਿ ਮੋਸਟਲੀ ਵਪਾਰੀ ਵੀਰ ਵੀ ਇਸ ਘਰੋਂ ਲੈ ਕੇ ਜਾਂਦੇ ਆ ਪਸ਼ੂ, ਠੀਕ ਆ ਜੀ। ਸੋ ਬਾਅਦ ਵਿੱਚੋਂ ਕੋਈ ਸੌ ਇਤਰਾਜ਼ ਹੁੰਦਾ ਵੀ ਗਾਂਹ ਪਸ਼ੂ ਉਹਨਾਂ ਵੀ ਸੇਲ ਕਰਨਾ ਹੁੰਦਾ ਤੇ ਕੋਈ ਜਲ ਪਾਣੀ ਲੈਣਾ ਹੁੰਦਾ, ਉਹ ਥੋੜ੍ਹਾ ਜਿਹਾ ਰੀਜਨ ਬਣ ਜਾਂਦਾ, ਠੀਕ ਆ ਜੀ। ਫੋਨ ਤੇ ਮੁੱਲ ਸਾਰੇ ਪਸ਼ੂਆਂ ਦਾ ਜਿਹੜਾ ਮੁੱਲ ਫੋਨ ਤੇ ਕੀਤਾ ਜਾਊਗਾ। ਸੋ ਜਿਹੜਾ ਪਸ਼ੂ, ਜਿਹੜਾ ਐਨੀਮਲ ਤੁਹਾਨੂੰ ਪਸੰਦ ਹੋਊਗਾ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲ ਬਾਤ ਹੈਗੀ ਹੈ, ਜਾਣਕਾਰੀ ਆਪਾਂ ਤੁਹਾਨੂੰ ਦੇ ਦਾਂਗੇ। ਜਿਹੜੇ ਮੁੱਲ ਨੇ, ਜਿਹੜੇ ਪ੍ਰਾਈਸ ਨੇ, ਉਹ ਤੁਸੀਂ ਫੋਨ ਤੇ ਕਰ ਲਿਓ, ਠੀਕ ਆ।
ਉਂਝ ਮੁੱਲ ਵੀ ਹਿਸਾਬ ਦੇ ਹੀ ਆਪਾਂ ਜਿੰਨਾ ਕੁ 5000 ਦਾ ਉੱਲਾ ਰੱਖ ਕੇ ਆਪਾਂ ਦੱਸ ਦਾਂਗੇ।
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਇਹ ਨਹੀਂ ਵੀ ਆਪਾਂ ਹੁਣ ਵੀ ਇੰਨਾ ਮੁੱਲ ਕਰਕੇ ਤੇ ਮਗਰੋਂ ਇੱਕੇ ਹਨਾ ਘਟ ਜਾਣਾ।
ਬਿਲਕੁਲ। ਅੱਛਾ ਗੁਰਵਿੰਦਰ ਵੀਰ, ਆਹ ਮੱਝ ਆ ਗਈ ਦੂਜੇ ਨੰਬਰ ਤੇ, ਇਹਦਾ ਕੀ ਆ?
ਹਾਂਜੀ, ਇਹ ਵੀਰੇ ਦੂਜੇ ਸੂਏ ਸੂਣਾ ਹੁਣ ਇਹਨੇ।
ਦੂਜਣ, ਠੀਕ ਆ।
ਹਾਂਜੀ
ਸੂਏ ਦੂਜੇ ਦਿਨ ਕਿੰਨੇ ਕੁ ਲੈ ਜੂ ਅਜੇ?
ਹਾਂ, ਇਹਦੇ ਅਜੇ ਪੂਰੇ 8 ਦਿਨ ਪਏ ਆ ਜੀ।
8 ਦਿਨ।
ਹਾਂਜੀ
ਲਓ ਵੀ ਦੋਸਤੋ, 8 ਦਿਨ ਹਜੇ ਪੂਰੇ ਲੈ ਜੂ, 8 ਦਿਨ ਸੂਣ ਦੇ ਵਿੱਚ ਬਾਕੀ ਆ। ਇੱਕ ਹਫਤਾ ਬਿਲਕੁਲ ਨੇੜੇ ਸਮਾਂ ਤੁਸੀਂ ਮੰਨ ਕੇ ਫਿਰ ਸੌਦਾ ਕਰਿਓ। ਸੂਆ ਦੂਜਾ, ਰਾਜੀ ਆ, ਵਜਨ ਲੋੜ ਇਹਦਾ ਵੀ ਪੂਰਾ, ਠੀਕ ਆ ਜੀ। ਫੁੱਲ ਵੱਡੀ ਮੱਝ ਇਹ ਵੀ, ਤੇ ਹਾਈਟ ਕੱਦ ਪੂਰਾ ਉੱਚਾ, ਪਤਲੇ ਪਿੰਡੇ ਦੀ ਆ।
ਹਾਂਜੀ, ਬਹੁਤ ਸੋਹਣਾ
ਤੇ ਅਡਰ ਕੁਆਲਿਟੀ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ। ਸਪੇਸ ਵਿੱਚ ਚੰਗੀ ਆ,
ਪੂਰਾ ਹਫਤਾ ਪਿਆ ਹੋਇਆ ਆ।
ਠੀਕ ਆ ਜੀ। ਪੂਰਾ ਹਫਤਾ ਸਮਾਂ ਕੱਢ ਕੇ ਫੇਰ ਸੂਊਗੀ, ਠੀਕ ਆ। ਤੇ ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਬਾਕੀ ਥਣਾਂ ਥੁਣਾ ਦੀ ਪੂਰੀ ਸਫਾਈ। ਤਿੱਪਣ ਪਸ਼ੂ ਸਾਰੇ ਜਿੰਨੇ ਗੱਭਣ ਆਪਾਂ ਦਿਖਾਉਣੇ ਸਾਰੇ ਤਿੱਪਣ ਓਕੇ ਰਿਪੋਰਟ ਆ ਜੀ।
ਹਾਂਜੀ, ਓਕੇ ਓਕੇ ਜੀ।
ਠੀਕ ਆ ਗੁਰਵਿੰਦਰ ਬਾਈ, ਖੋਲ ਲਓ ਇਹਨੂੰ ਵੀ, ਤੋਰ ਦਿਓ ਜੀ।
ਇਹ ਹੁਣੇ ਆਈ ਅੱਜ ਹੀ ਹੈ ਜੀ।
ਠੀਕ ਆ ਜੀ। ਸੋ ਬਿਲਕੁਲ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਲਿਓ, ਬਾਕੀ ਤਸੱਲੀ ਆਪਦੀ ਆ, ਕਿਉਂਕਿ ਵਪਾਰ ਦਾ ਕੰਮ ਆ, ਤਸੱਲੀ ਵਾਲੇ ਪਾਸੇ ਕੋਈ ਢਿੱਲ ਨਹੀਂ ਹੁੰਦੀ ਗੀ। ਤਸੱਲੀ ਆਪਦੀ ਵੀਰ ਹੁਣੀ ਭਰਾ ਕੇ ਲਿਆਉਂਦੇ ਆ, ਪਰ ਅੱਗੋਂ ਕੋਈ ਵੀਰ ਲੈ ਕੇ ਜਾਵੇ ਗੱਭਣ ਪਸ਼ੂ ਆਪਦਾ ਤਿੱਪ ਕੇ ਲੈ ਕੇ ਜਾਇਓ, ਠੀਕ ਆ। ਤੇ ਫੇਸ ਕੁਆਲਿਟੀ ਚੰਗੀ ਆ, ਰਾਜੀ ਪੂਰੀ ਵਜਨ ਲੋੜ ਵਾਲੀ, ਠੀਕ ਆ ਜੀ। ਆਹ ਦੇਖੋ, ਠੀਕ ਹੈ ਜੀ। ਸੋ ਅਡਰ ਕੁਆਲਿਟੀ ਚੰਗੀ ਹੈ। ਇੱਕ ਹਫ਼ਤੇ ਦੇ ਦੌਰਾਨ ਦੋਸਤੋ ਆਪਾਂ ਹੋਰ ਉਮੀਦ ਕਰ ਸਕਦੇ ਹਾਂ ਵੀ ਅਡਰ ਕਾਫੀ ਖੁੱਲ੍ਹਾ ਬਣਾ ਲਊਗੀ, ਠੀਕ ਆ। ਤੇ ਦੁੱਧ ਨਾਰਮਲੀ ਵਧੀਆ ਚੰਗੇ ਚੱਲਣ ਦੀ ਸੰਭਾਵਨਾ, ਜਿਹੋ ਜਿਹਾ ਭਾਂਡਾ ਦੋਸਤੋ ਆਪਾਂ ਦੇਖ ਰਹੇ ਹਾਂ, ਚੰਗਾ ਮਿਲਕ ਪਾਉਣ ਦੀ ਪੂਰੀ ਸੰਭਾਵਨਾ ਇਸ ਮੱਝ ਦੀ, ਠੀਕ ਆ। ਰਾਜੀ ਆ, ਵਜਨ ਲੋਡ ਪੂਰਾ, ਠੀਕ ਆ। ਤੇ ਮੁੱਲ ਵੈਸੇ ਖਾਸ ਤੌਰ ਤੇ ਮੈਂ ਪਹਿਲਾਂ ਜ਼ਿਕਰ ਕਰਤਾ ਸਾਰੇ ਪਸ਼ੂਆਂ ਦੇ ਜਿਹੜੇ ਦੋਸਤੋ ਫੋਨ ਤੇ ਹੋਣਗੇ, ਠੀਕ ਆ। ਤੇ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੀ। ਆ ਵੇਖੋ, ਠੀਕ ਆ, ਮੋੜ ਦੇ ਵੀਰ ਗੁਰਵਿੰਦਰ, ਲੈ ਆਓ।
ਠੀਕ ਹੈ, ਪੂਰਾ ਬਣਦੀ ਹੈ ਜੀ।
ਹਾਂ ਵੀ ਆਰਡਰ ਵਾਲੇ ਪਾਸੇ ਦੋਸਤੋ ਪੂਰੀਆਂ ਆਪਾਂ ਕਹਿੰਦਾ ਨਾ ਵੀ ਪੂਰੀਆਂ ਪੰਡਾਂ ਪਾ ਲੈਣੀਆਂ ਕਰਮਾਂ ਵਾਲੀਆਂ, ਹਜੇ 7 ਦਿਨ ਬਾਕੀ ਹੈ ਘੱਟੋ ਘੱਟ।
ਹਾਂ, ਆਰਡਰ ਵਾਲੇ ਪਾਸੋਂ ਤਾਂ ਇਹਨੇ ਕਮਾਲਾਂ ਹੀ ਕਰ ਦੇਣੀਆਂ ਜੀ। 7-8 ਦਿਨ ਪਏ ਪੂਰੇ।
ਸਪੇਸ ਵਿੱਥੀ ਦੀ ਗੱਲ ਕਰ ਲਈਏ ਦੋਸਤੋ, ਚੱਪੇ ਚੱਪੇ ਤੇ ਥਣ, ਚੱਪੇ ਚੱਪੇ ਨਾਲੋਂ ਵੀ ਵੱਧ ਦੂਰੀ ਹੈ ਜਿਹੜੀ ਆਪਸੀ ਥਣਾਂ ਦੀ। ਠੀਕ ਆ, ਸੋ ਫੁੱਲ ਵਜਨ ਲੋਡ ਵਾਲੀ ਪੂਰੇ ਵਜਨਦਾਰ ਜਿਹੜੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਦੂਜਾ ਸੂਆ ਸੂਣਾ ਇਹਨੇ, ਠੀਕ ਆ, ਤੇ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਰੇਟ ਇਹਦਾ ਵੀ ਜਿਹੜਾ ਫੋਨ ਤੇ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਆਹ ਝੋਟੀ ਦਿਖਾਉਣੀ ਆ, ਠੀਕ ਆ ਜੀ, ਨੀਲੀ ਦੀ ਝੋਟੀ ਆ ਦੋਸਤੋ। ਹਾਈਟ ਕੱਦ ਤੁਸੀਂ ਆਪ ਹੀ ਦੇਖ ਲਓ ਵੀ ਫੁੱਲ ਵੱਡੀ ਹਾਈਟ ਆ, ਥੋੜਾ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਵੀ ਫੁੱਲ ਵੱਡੇ ਕੱਦ ਕਾਠ ਦੀ ਆ। ਤੇ ਗੁਰਵਿੰਦਰ ਕੀ ਪਹਿਲਣ ਝੋਟੀ, ਪਹਿਲਣ ਸੂਈ ਆ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹ ਪਹਿਲਣਾ ਵੀਰ। ਹਾਂਜੀ, ਪਹਿਲਣਾ ਜੀ। ਇਹ ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ, ਠੀਕ ਆ।
ਹਾਂਜੀ, ਇਹ ਨਾ ਹਜੇ ਬੱਚਾ ਨਹੀਂ ਗੀ ਮੰਨ ਲਓ ਲੈਂਦੀ।
ਬੱਚਾ ਨਹੀਂ ਲਿਆ ਜੀ, ਬੱਚਾ ਮਗਰ ਕੱਟੀ ਏ, ਕੱਟੀ ਆ ਨੀਲੀ ਦੀ ਮਗਰ ਦੋਸਤੋ ਕੱਟੀ ਆ।
ਹਾਂਜੀ, ਕੱਟੀ ਆ ਮਗਰ, ਕੱਟੀ ਬਹੁਤ ਸੋਹਣੀ niliravi ਦੀ। ਤੇ ਹਾਂਜੀ ਹਾਂਜੀ ਹਾਂਜੀ,
ਪੰਜੇ ਨਿਸ਼ਾਨੀਆਂ ਜਿਵੇਂ ਚਾਰੇ ਪੈਰ ਚਾਰੇ ਖੁਰ ਧੋਤੇ ਆਪਾਂ ਕਹਿ ਲਈਏ, ਮੱਥੇ ਦੇ ਨਿਸ਼ਾਨ।
ਉਂਝ ਵਧੀਆ ਮਿਲ ਪੈਂਦੀ ਆ ਮੰਨ ਲਓ ਅੱਗੇ ਵੰਡ ਪਾ ਕੇ।
ਹਾਂ ਅੱਛਾ, ਥੋੜਾ ਬੱਚਾ ਔਲ ਕਰਦੀ ਬੱਚੇ ਨੂੰ।
ਹਾਂ, ਉਸ ਤਰ੍ਹਾਂ ਕੋਈ ਗੱਲ ਨਹੀਂ, ਬੱਚੇ ਤੋਂ ਥੋੜੀ ਔਲ ਕਰਦੀ। ਇੱਕ ਨਾ ਥਣ ਵੀ ਐਕਸਟਰਾ ਲੱਗਾ ਹੋਇਆ ਇੱਧਰਲੇ ਬੰਨੇ ਇਹਦਾ, ਐ ਬੰਨੇ ਆਵੇ।
ਅੱਛਾ ਅੱਛਾ, ਠੀਕ ਆ, ਇੱਧਰ ਵੀ ਲੱਗਾ ਜੀ।
ਉਹ ਤਾਂ ਵੈਸੇ ਹੀ ਆ, ਛੋਟੀ ਜਿਹੀ ਬੱਚੀ ਜਿਹੀ ਲੱਗੀ ਆ।
ਹਾਂ
ਆਵੇ ਇੱਧਰ, ਉਹ ਨਹੀਂ ਚੱਲਦੀ ਗੀ।
ਠੀਕ ਆ, ਆਹ ਪੰਜ ਥਾਣ ਇਹ।
ਆਹ ਚੱਲਦਾ, ਇਹਦੇ 'ਚ ਆਉਂਦੀਆਂ 10 ਧਾਰਾਂ ਆਉਂਦੀਆਂ।
ਅੱਛਾ, ਇੱਕ ਪਾਸੇ ਤਿੰਨ ਥਾਣ ਤੇ ਇੱਕ ਪਾਸੇ ਦੋ ਆ ਜੀ, ਠੀਕ ਆ, ਪੰਜ ਥਾਣ ਆ ਦੋਸਤੋ, ਠੀਕ ਆ।
ਹਾਂ ਹਾਂਜੀ, ਦੋ ਆ ਜੀ, ਪੰਜ ਥਣੀ ਆ।
ਇੱਕ ਥੋੜਾ ਜਿਹਾ ਬੱਚਾ ਜਿਹਾ ਮਗਰ ਲੱਗਾ।
ਹੋਰ ਆ ਜਿਹੜਾ ਮੰਨ ਲਓ ਆ ਵੈਸੇ ਭਲ ਜੀ ਆ, ਉਸ ਤਰ੍ਹਾਂ ਕੋਈ ਇੱਕ ਧਾਰ ਦਾ ਨਹੀਂ ਫਰਕ ਹੈਗਾ, ਭਾਵੇਂ ਕੋਈ ਚਾਰ ਡੰਗ ਚੋ ਕੇ ਲੈ ਜੇ।
ਹਾਂ ਅੱਛਾ ਅੱਛਾ,
ਹਾਂਜੀ, ਇਹਦੇ ਥੱਲੇ 10 ਕਿਲੋ ਬੌਲ ਆਈ ਆ।
ਠੀਕ ਆ ਜੀ।
ਹਾਂਜੀ,
ਲਓ ਜੀ, ਆਹ ਫੇਸ ਕੁਆਲਿਟੀ ਹੈ ਨੀਲੀ ਦੇ ਵਿੱਚ ਦੋਸਤੋ ਜਿਹੜੀ ਇਹ ਝੋਟੀ ਆਉਂਦੀ ਹੈ। ਬਾਕੀ ਇੱਕ ਥਣ ਵਾਈਟ ਆ ਤੇ ਚਾਰ ਥਣ ਜਿਹੜੇ ਦੋਸਤੋ ਹੈਗੇ ਆ, ਠੀਕ ਆ, ਪੰਜ ਥਣ ਹੀ ਆ, ਇੱਕ ਪਿੱਛੇ ਬੱਚਾ ਜਿਹਾ ਲੱਗਾ, ਠੀਕ ਆ ਜੀ, ਉਹ ਨਹੀਂ ਚੱਲਦਾਗਾ। ਬਾਕੀ ਪੰਜ ਥਣ ਪ੍ਰੋਪਰ ਸਰੂ ਆ, ਪੰਜੇ ਥਣ ਵਰਦੇ ਆ ਪੂਰੇ, ਠੀਕ ਆ। ਬਾਕੀ 10 ਕਿਲੋ ਹੁਣ ਬੌਲੇ ਆ। ਅੱਜ ਦੂਜਾ ਤੀਜਾ ਦਿਨ ਹੈ।
ਅੱਜ ਦੂਜਾ ਦਿਨ ਹੀ ਆ ਜੀ, ਦੂਜੇ ਦਿਨ ਹੀ 10 ਕਿਲੋ ਬੌਲਾ ਆਇਆ।
ਅੱਛਾ ਜੀ, ਬਹੁਤੇ ਵੀਰ ਇਤਰਾਜ਼ ਕਰਦੇ ਵੀ 10 ਦਿਨ 10 ਕਿਲੋ ਬੌਲਾ ਬੜਾ ਹੁੰਦਾ ਦੂਜੇ ਦਿਨ।
ਬੌਲਾ 10 ਕਿਲੋ ਭਾਜੀ, ਭਾਵੇਂ ਆਪਣੇ ਕੋਲ ਕੋਈ ਚਾਰ ਡੰਗ ਚੋ ਕੇ ਲੈ ਜੇ।
ਠੀਕ ਆ ਜੀ, 10 ਕਿਲੋ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਲੇ ਦੋਸਤੋ, ਬੌਲੇ ਤੇ ਚੱਲਦੀ ਪਈ ਆ, ਠੀਕ ਆ।
ਹਾਂਜੀ, ਉਹ ਨਹੀਂ ਕੋਈ ਪ੍ਰੋਬਲਮ ਦੀ ਸਾਈ ਦੇ ਜੇ ਆਪਦੇ ਚੋ ਕੇ, ਜੇ ਵੀਡੀਓ ਕਾਲ ਤੇ ਚੋਣੀ ਤਾਂ ਵੀ ਚਵਾ।
ਅੱਛਾ ਗੁਰਵਿੰਦਰ ਵੀਰ, ਫਿਰ ਬੱਚਾ ਨਹੀਂ ਲੈਂਦੀ ਹੁਣ, 2 ਕੁ ਦਿਨ ਹੋਏ ਆ, ਉਤਰੇ ਪਸਮਾ ਹੋ ਜਾਂਦਾ ਬਹਿ ਕੇ ਥੱਲੇ ਪਹਾੜੇ ਝਾੜ ਤੇ ਹੋ ਜਾਂਦੀ ਗੱਲ।
ਬੱਚਾ ਨਹੀਂ ਲੈਂਦੀ ਗੀ, ਉਸ ਤਰ੍ਹਾਂ ਚੋ ਮੰਨ ਲਓ ਮਿਲ ਪੈਂਦੀ ਆ। ਹਾਂਜੀ, ਬਹਿ ਕੇ ਇੱਕ ਟਾਈਮ ਮਾੜਾ ਜਿਹਾ ਟੀਕਾ ਲਾਉਣਾ ਪੈਂਦਾ, ਇੱਕ ਟਾਈਮ ਤਾਂ ਵਧੀਆ ਮਿਲ ਪੈਂਦੀ ਹਜੇ ਉਹ ਤਾਂ ਦੂਜੇ।
ਚਲੋ ਆਦਤ ਪਾਉਣੀ ਪੈਣੀ ਪਸ਼ੂ ਨੂੰ, ਆਦਤ ਅਕਸਰ ਹੌਲੀ ਹੌਲੀ ਆਦਤ ਜਿਹੜੀ ਦੋਸਤੋ ਪਸ਼ੂ ਨੂੰ ਪੈ ਜਾਊਗੀ।
ਹਾਂਜੀ ਹਾਂਜੀ ਹਾਂ ਹਾਂਜੀ,
ਥੋੜਾ ਬਹੁਤਾ ਟੀਕਾ, ਕਿਉਂਕਿ 2-3 ਦਿਨਾਂ ਦੀ 2 ਦਿਨਾਂ ਦੀ ਸੂਈ ਆ, ਥੋੜਾ ਜਿਹਾ ਟੀਕਾ ਲਾ ਕੇ ਜਿਹੜਾ ਦੋਸਤੋ ਪਸਮਾ ਹੁੰਦਾ। ਤੇ ਸਟਾਰਟਿੰਗ ਵੀਰਾਂ ਦਾ ਵੀ 10 ਕਿਲੋ ਬੌਲੇ ਤੇ ਚੱਲਣ ਡਈ ਆ। ਅੱਗੇ ਥੋੜੀ ਜਿਹੀ ਹੱਥ ਭੰਨਣ ਵਾਲੀ ਗੱਲ ਆ ਵੀ ਦੋਸਤੋ, ਕਾਰੀ ਵੀ ਜਿਹੜਾ ਵੀਰ ਹੈਗਾ ਥੋੜਾ ਜਿਹਾ ਅੱਗੇ ਖਿਡਾਰੀ ਵੀਰ ਆ, ਬੱਚਾ ਤੁਸੀਂ ਬਿਲਕੁਲ ਲਾ ਸਕਦੇ ਬੱਚਾ ਇਹਦਾ ਨਾਲ। ਕਈ ਵਾਰ ਪਹਿਲਾਂ ਝੋਟੀਆਂ ਦੇ ਵਿੱਚ ਦਿੱਕਤ ਆਉਂਦੀ ਆ ਵੀ ਪਸ਼ੂ ਜਿਹੜਾ ਬੱਚਾ ਕੀ ਨਾ ਭੁੱਲ ਜਾਂਦੇ ਆ, ਠੀਕ ਆ। ਤੇ ਉਸ ਤਰ੍ਹਾਂ ਜਿਹੜਾ ਦੋਸਤੋ ਇਸ ਝੋਟੀ ਨੇ ਬਿਲਕੁਲ ਬੱਚਾ ਭੁੱਲੀ ਆ ਤੇ ਤੁਸੀਂ ਬੱਚਾ ਮਗਰ ਕੱਟੀ ਆ, ਕੱਟੀ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਕੱਟੀ ਬਹੁਤ ਸੋਹਣੀ ਆ, ਠੀਕ ਆ। ਨੀਲੀ ਦੀ ਮਗਰ ਕੱਟੀ ਆ, ਆਪ ਝੋਟੀ ਜਿਹੜੀ ਆ ਦੋਸਤੋ ਇਹ ਨੀਲੀ ਦੀ ਆ, ਠੀਕ ਆ। ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਪਰ ਹੈ ਪੰਜ ਥਣੀ ਆ ਜੀ, ਠੀਕ ਆ, ਪੰਜ ਥਣੀ ਆ ਤੇ ਪੰਜੇ ਥਣ ਚੱਲਦੇ ਆ ਪ੍ਰੋਪਰ।
ਵਜਨ
ਅੱਛਾ ਗੁਰਵਿੰਦਰ ਵੀਰ, ਜਿਹੜਾ ਪੰਜਵਾਂ ਥਣ ਵਿਚਕਾਰ ਲਗਾ ਉਲਟ ਪੈਣੀ ਤੇ ਧਾਰਾਂ ਪੂਰੀਆਂ ਨੇ ਉਹਦੇ ਚ ਵੀ?
ਉਹਦੇ 'ਚ 10 ਧਾਰਾਂ ਆਉਂਦੀਆਂ ਜੀ।
10 ਧਾਰਾਂ ਨੇ?
ਹਾਂਜੀ, ਗਿਣਤੀ ਦੀਆਂ।
ਠੀਕ ਹੈ ਜੀ। ਲਓ ਜੀ, 10 ਧਾਰਾਂ ਨੇ, ਠੀਕ ਹੈ ਜੀ, ਜਿਹੜਾ ਬਿਲਕੁਲ ਸੈਂਟਰ 'ਚ ਲੱਗਾ ਅਗਲੇ ਪਿਛਲੇ ਥਣ ਉਲਟ ਪੈਣੀ ਵਾਲੇ ਪਾਸੇ। ਤੇ ਆਹ ਵੇਖੋ,
ਤੋਰਦਾ ਕਿ ਵਾਧੂ?
ਆ ਬਹੁਤ ਹੈ ਜੀ, ਠੀਕ ਆ। ਝੋਟੀ ਚੰਗੀ ਆ ਦੋਸਤੋ, ਹਾਈਟ ਕੱਦ ਵਾਲੇ ਪਾਸਿਓਂ ਵੇਖੀਏ ਤੇ ਫੁੱਲ ਵੱਡੀ ਝੋਟੀ ਆ, ਠੀਕ ਆ। ਤੇ ਜੋ ਤੁਹਾਨੂੰ ਗੱਲ ਦੱਸਦੀ ਆ ਬਸ ਉਹ ਹੈਗੀ ਆ। ਅੱਗੋਂ ਜਿਹੜਾ ਵੀਰ ਥੋੜ੍ਹੀ ਜਿਹੀ ਖੇਚਲ ਕਰ ਲੂ 2-4 ਦਿਨ ਦੇ ਵਿੱਚ ਦੋਸਤੋ, ਜਿਹੜਾ ਥੋੜ੍ਹਾ ਬਹੁਤਾ ਟੀਕਾ ਪਸ਼ੂ ਲੈਂਦਾ, ਠੀਕ ਆ ਜੀ, ਤੇ ਉਹ ਵੀ ਜਿਹੜਾ ਤੁਸੀਂ ਛਡਾ ਸਕਦੇ ਜੇ ਜਦੋਂ ਬਿਲਕੁਲ ਬੱਚਾ ਥੱਲੇ ਪਾਉਣ ਲੱਗ ਪਈ। ਤੇ ਗੁਰਵਿੰਦਰ ਦਾ ਮੁੱਲ ਵੀ ਫੋਨ ਤੇ ਹੀ ਆ, ਫੋਨ ਤੇ ਮੁੱਲ ਹੋ ਜਾਊਗਾ, ਠੀਕ ਆ।
ਹਾਂਜੀ, ਕਰ ਲਾਂਗੇ ਭਾਈ ਫੋਨ ਤੇ।
ਸੋ ਤਿੰਨ ਜਿਹੜੀਆਂ ਦੋਸਤੋ ਅਜੇ ਮੱਝਾਂ ਝੋਟੀਆਂ ਸੀਗੀਆਂ, ਇੱਕ ਤੁਹਾਨੂੰ ਜਿਹੜੀ ਆ ਲਾਸਟ ਦੇ ਵਿੱਚ ਆਪਾਂ ਵੈੜ ਦਿਖਾਉਣੀ ਆ, ਉਹ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਇੱਧਰ ਹੋਇਆ।
ਆਜੋ ਜੀ। ਸੋ ਦੋਸਤੋ ਬਿਲਕੁਲ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਠੀਕ ਆ ਜੀ। ਇਹ ਵੈੜ ਜਿਹੜੀ ਇਹ ਵੀ ਵਿਕਾਊ ਆ, ਗੱਬਣ ਵੈੜ ਆ, ਠੀਕ ਆ ਜੀ। ਜਿਵੇਂ ਸਿੰਘੋਂ ਆਪਾਂ ਸਿੰਘ ਥੋੜ੍ਹੇ ਜਿਹੇ ਕਹਿੰਦੇ ਝੁੰਗੀ ਹੈਗੇ ਟਾਈਪ ਸੀਗਾ ਜੀ। ਤੇ ਗੁਰਵਿੰਦਰ, ਇਹ ਸੂਆ ਵੀਰ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਤੇ ਦਿਨ ਹਜੇ ਲੈਂਦੀ ਕਿੰਨੇ ਕੁ?
ਇਹ ਹਜੇ 10 ਦਿਨ ਰਹਿੰਦੇ ਇਹਦੇ ਪੂਰੇ।
10 ਕੁ ਦਿਨ।
ਹਾਂਜੀ,
ਲਓ ਜੀ, 10 ਕੁ ਦਿਨ ਹਜੇ ਦੋਸਤੋ ਸੂਣ ਦੇ ਵਿੱਚ ਬਾਕੀ ਆ,
ਉਹ ਠੰਡੀ ਠੰਡੀ ਬੜੀ ਆ, ਜਿਵੇਂ ਮਰਜ਼ੀ ਬੈਠਾ ਰਹੋ ਭਾਵੇਂ, ਪ੍ਰੋਬਲਮ ਕੋਈ ਨਹੀਂ ਥੱਲੇ।
ਠੀਕ ਆ ਜੀ। ਬਾਕੀ ਵੀਰ ਕਹਿੰਦਾ ਵੀ ਠੰਡੀ ਧੀਰੀ ਆ, ਸੀਲ ਸਾਊ ਆ, ਤੇ 10 ਕੁ ਦਿਨ ਹਜੇ ਕੋਈ ਵੀਰ ਆਈਡੀਆ ਮੰਨ ਕੇ ਫੇਰ ਸੌਦਾ ਕਰ ਸਕਦਾ, ਠੀਕ ਆ ਜੀ। ਤੇ ਥਣ ਪੂਰਾ ਮੁੱਠੀ ਹੈ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਮੌਕੇ ਤੇ ਮੁੱਠੀ ਥਣ ਆ, ਹੱਥੀ ਚਵਾਈ ਆ, ਕੋਈ ਵੀਰ ਕਰ ਲੇ, ਭੈਣ ਚਵਾਈ ਕਰ ਲੇ, ਈਜ਼ੀਲੀ ਤੁਸੀਂ ਜਿਹੜੀ ਆ ਚਵਾਈ ਦੋਸਤੋ ਕਰ ਸਕਦੇ ਜੇ, ਕੋਈ ਛੋਟਾ ਜਿਹਾ ਥਣ ਨਹੀਂ ਹੈਗਾ।
ਉਧਰ ਹੀ ਬੜੀ ਹੈ,
ਬਾਕੀ ਖੋਲ ਕੇ ਤਸੱਲੀ ਨਾਲ ਤੋਰ ਦਿੰਦੇ ਆ।
ਉਹ ਡਰਦੀ ਮੈਨੂੰ।
ਸੂਆ ਦੂਜਾ ਸੂੰਦੀ ਹੈ, ਠੀਕ ਆ। ਆਹ ਦੇਖੋ ਡੱਬੀ ਵੈੜ ਆ ਦੋਸਤੋ, ਠੀਕ ਆ। ਹਾਈਟ ਮੀਡੀਅਮ ਆ, ਜੰਮੀ ਭਲੀ ਪੂਰੀ ਆ, ਰਾਜੀ ਆ, ਵਜਨ ਵਾਲੀ ਆ ਪੂਰੀ ਆ। ਦੇਖੋ ਆਹ ਲੈ ਜੀ, ਠੀਕ ਆ।
ਓਕੇ।
ਓਕੇ।
ਅੱਛਾ ਗੁਰਵਿੰਦਰ ਵੀਰੇ, ਮੁੱਲ ਇਹਦਾ ਕੀ ਰਹੂਗਾ ਫਿਰ?
ਮੁੱਲ ਫੋਨ ਤੇ ਕਰ ਲਾਂਗੇ ਵੀਰ।
ਅੱਜ ਫਿਰ ਸਾਰਿਆਂ ਦਾ ਫੋਨ ਤੇ ਹੈ।
ਹਾਂਜੀ, ਫੋਨ ਤੇ ਹੀ ਅੱਜ ਫੋਨ।
ਠੀਕ ਹੈ ਜੀ। ਟੋਟਲ ਪਸ਼ੂ ਦੋਸਤੋ 4 ਸੀ, ਚਾਰਾਂ ਦਾ ਜਿਹੜਾ ਮੁੱਲ ਏ ਉਹ ਫੋਨ ਤੇ ਕੀਤਾ ਜਾਊਗਾ, ਠੀਕ ਆ। ਤੇ ਕੰਟੈਕਟ ਨੰਬਰ ਜਿਹੜੇ ਆਪਾਂ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ ਸਕਰੀਨ ਤੇ, ਵੈਸੇ ਨੰਬਰ ਜਿਹੜੇ ਆਪਾਂ ਲੈ ਲੈਂਦੇ ਆ, ਠੀਕ ਹੈ ਜੀ, ਜਿਨ੍ਹਾਂ ਤੇ ਤੁਸੀਂ ਕਾਲ ਸੰਪਰਕ ਕਰਨੀ। ਤੇ ਨੰਬਰ ਬੋਲ ਦਿਓ ਆਪਣੇ ਜੀ।
97819 65452।
ਹਾਂ। ਹਾਂਜੀ।
95928 24032।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵਿੰਦਰ, ਪਿੰਡ ਛੀਆਪਾੜੀ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਪਸ਼ੂ ਦਿਖਾਤੇ ਆ ਤੁਹਾਨੂੰ ਹਰ ਟਾਈਮ ਜਿਹੜੇ ਦੋਸਤੋ ਨਗ ਨੇ ਘੱਟੋ ਘੱਟ ਵੀ 5-6 ਨਗ, ਕੋਈ 5-7 ਨਗ ਜਿਹੜੇ ਆ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਮੌਜੂਦ ਹੁੰਦੇ ਆ, ਠੀਕ ਆ। ਤੁਸੀਂ ਆਪਦਾ ਸਮੇਂ-ਸਮੇਂ ਤੇ ਕੋਈ ਵੀਰ ਜਿਹੜਾ ਖਰੀਦਦਾਰ ਹੈਗਾ ਸੰਪਰਕ ਬਣਾ ਕੇ ਰੱਖ ਸਕਦੇ ਜੇ ਬਾਈ ਦੇ ਨਾਲ, ਠੀਕ ਆ। ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।